ਉਹਨ ਗੱਲ ਜਿਹੜੀ ਮਜੀਠੀਆ ਸਾਹਿਬ ਨੇ ਕੀਤੀ ਹੈ ਪਤਾ ਨਹੀਂ ਉਹ ਕਿੱਥੋਂ ਆ ਕੇ ਉਸ ਬੰਦੇ ਨੇ ਪਤਾ ਨਹੀਂ ਤਾਂ ਪਹਿਲਾਂ ਵੀ ਸੀਗੇ ਪਹਿਲਾਂ ਵੀ ਪਰ ਜਿੰਨਾ ਚਿਰ ਉਹ ਜਦੋਂ ਪਟਿਆਲਾ ਜੇਲ੍ਹ ਚ ਜਦੋਂ ਟਾਈਮ ਲਾਇਆ ਉਸ ਤੋਂ ਬਾਅਦ ਦਿਮਾਗ ਦੀ ਸਲਤਨਾ ਤੋਂ ਖੋ ਚੁੱਕੇ ਉਹ ਨਾਰਮਲ ਨਹੀਂਗੇ ਉਹ ਚਲੋ ਸਭ ਨੂੰ ਪਤਾ ਹੈ ਤੇ ਦੂਜੀ ਵਾਰੀ ਵੀ ਹੈ ਜਿਹੜੀ ਉਹ ਵੀ ਤਰੀਕਾ ਤੇ ਜਾਂਦੇ ਆ ਆਉਣ ਵਾਲੀ ਹੈ ਮੈਨੂੰ ਲੱਗਦਾ ਪਰ ਉਹ ਗੁਰੂ ਉਹ ਵੀ ਬਹੁਤ ਮੰਨਦੇ ਆ ਆਪਾਂ ਦੇਖਦੇ ਆ ਤਸਵੀਰਾਂ ਕਹਿੰਦੇ ਵੀ ਨੇ ਉਹ ਮੈਂ ਗੁਰੂ ਦਾ ਸਿੱਖਾਂ ਪਰ ਗੁਰੂ ਦਾ ਸਿੱਖ ਵਾਲੀ ਇੱਕ ਵੀ ਜਿਹੜੀ ਆ ਇੱਕ ਵੀ ਉਸ ਬੰਦੇ ਨੇ ਬਾਣੀ ਚੋਂ ਇੱਕ ਚੀਜ਼ ਵੀ ਤਾਂ ਸਿੱਖੀ ਹੋਵੇ ਹਰ ਇਸ ਮਾਹੌਲ ਜਿੰਨਾ ਖਰਾਬ ਕੀਤਾ ਪਰਿਵਾਰਾਂ ਤੱਕ ਪਹੁੰਚਣਾ ਹੁਣ ਮੈਨੂੰ ਇਹ ਗੱਲ ਕਹਿਣਾ ਵੀ ਇਹ ਬਾਪੂ ਦੀ ਗੱਲ ਕਰਨਾ ਮੈਂ ਇੱਕ ਗੱਲ ਦੱਸਾਂ ਇਹ ਜਿਹੜਾ ਮਜੀਠੀਆ ਸਾਹਿਬ ਨੇ ਨਾ ਮੈਂ ਕਹਿਣਾ ਨਹੀਂ ਚਾਹੁੰਦਾ ਪਰ ਅਗਲਾ ਕਹਿੰਦਾ ਯਾਰ ਜੇ ਕੋਈ ਜਵਾਬ ਨਹੀਂ ਦਿੰਦਾ ਸ਼ਾਇਦ ਇਹ ਪਤਾ ਨਹੀਂ ਕਮਜ਼ੋਰੀ ਆ ਮੈਂ ਉਹਨੂੰ ਇਹ ਦੱਸਣਾ ਚਾਹਣਾ ਇੱਕ ਨਾ ਇਹਦੀ ਤਾਂ ਉਹ ਆਦਤ ਆ ਤੁਸੀਂ ਕੋਈ ਵੀ ਪਿੰਡ ਚ ਜਾਂ ਗਲੀ ਚ ਦੇਖੋਗੇ ਕੁਛ ਪੁੱਤੇ ਹੁੰਦੇ ਆ ਉਹ ਜਿਹੜੀ ਵੀ ਗੱਡੀ ਲੰਘਦੀ ਆ ਨਾ ਉਹ ਤਿੰਨ ਚਾਰ ਹੀ ਹੁੰਦੇ ਆ ਉਹ ਜਿਹੜੀ ਵੀ ਗੱਡੀ ਲੰਘਦੀ ਆ ਉਹਦੇ ਮਗਰ ਭੌਂਕਣ ਲੱਗ ਜਾਂਦੇ ਆ ਭੱਜਣ ਲੱਗ ਜਾਂਦੇ ਆ ਤੇ ਗੱਡੀ ਤੇ ਸਪੀਡ ਤੇਜ਼ ਹੋਣੀ ਹੋਣੀ ਆ ਤੇ ਜਦੋਂ ਉਹ ਪਿੰਡ ਚ ਗੱਡੀ ਆ ਜਿਹੜੀ ਉਹ ਮਗਰ ਭੌਂਕਦੇ ਭੌਂਕਦੇ ਗੱਡੀ ਨਿਕ ਜਾਂਦੀ ਆ ਉਹ ਗੱਡੀ ਪਰੇ ਨਿਕ ਜਾਂਦੀ ਉਹ ਫੇਰ ਆਪਣੀ ਡਿਊਟੀ ਤੇ ਆ ਜਾਂਦੇ ਆ ਦੂਜੀ ਗੱਡੀ ਆਉਂਦੀ ਆ ਫੇਰ ਉਹਦੇ ਮਗਰ ਭੌਂਕਣ ਲੱਗ ਜਾਂਦੇ ਆ ਉਹ ਗੱਡੀ ਫੇਰ ਅੱਗੇ ਨਿਕਲ ਜਾਂਦੀ ਆ ਇਹ ਮੈਨੂੰ ਲੱਗਦਾ ਆਦਤ ਆ ਜਿਹੜੀ ਕਿਤੇ ਨਾ ਕਿਤੇ ਇਹ ਜਾਨਵਰਾਂ ਵਾਲੀ ਆ ਵੀ ਜਿਹੜਾ ਵੀ ਕੋਈ ਆਉਂਦਾ ਉਹਦੇ ਮਗਰ ਭੌਂਕਣ ਲੱਗਦੇ ਮੁਕਾਬਲਾ ਤਾਂ ਹੁੰਦਾ ਨਹੀਂ ਕਿਉਂਕਿ ਉਹ ਤਾਂ ਗੱਡੀ ਆ ਸਕੂਟਰ ਆ ਟਰੱਕ ਦਾ ਬਾਸਾ ਉਹ ਤਾਂ ਆਪਣੀ ਸਪੀਡ ਤੇ ਅੱਗੇ ਨਿਕਲ ਜਾਂਦੀ ਆ ਇਹ ਆਪਣਾ ਭੌਂਕ ਪਾਇਕਾ ਕਰਕੇ ਪਰ ਆਦਤ ਤੋਂ ਆਦਤ ਮਜਬੂਰ ਨਹੀਂ ਆਦਤ ਜਾਂਦੀ ਨਹੀਂ ਗਈ ਉਹ ਫੇਰ ਸਪੀਡ ਦੇ ਕੇ ਜਦੋਂ ਨਵੀਂ ਗੱਡੀ ਆਉਂਦੀ ਉਹ ਫੇਰ ਮਗਰ ਲੱਗ ਜਾਂਦੇ ਇਸ ਕਰਕੇ ਮੈਂ ਮੈਂ ਕੰਨਾ ਹਰਾਣਾ ਇਹ ਬੰਦਿਆਂ ਦਾ ਤਾਂ ਇਹ ਤਾਂ ਤੁਸੀਂ ਕਿਸੇ ਦੀ ਥੋੜਾ ਬਾਪੂ ਕੌਣ ਸੀ ਸਰ ਸਰ ਦਾ ਖਿਤਾਬ ਤੁਹਾਨੂੰ ਕਿਹਨੇ ਦਿੱਤਾ ਸੀ ਥੋੜਾ ਖੂਨ ਦੱਸੋ ਮਜੀਠੀਆ ਸਾਹਿਬ ਕਿਹੜਾ ਖੂਨ ਆ ਤੁਸੀਂ ਤਾਂ ਇੱਕ ਸੁਖਵੀਰ ਦੇ ਸਾਲੇ ਥੋੜੀ ਆਪ ਦੀ ਕੀ ਦੇਣਾ ਪੰਜਾਬ 'ਚ ਦੱਸੋ ਤਾਂ ਸਹੀ ਨਾ ਕਿ ਦੇਣ ਕੀ ਆ ਤੁਹਾਡੀ ਪੰਜਾਬ ਨੂੰ ਸਵਾਏ ਚਿੱਟੇ ਤੋਂ ਸਵਾਏ ਚਿੱਟੇ ਤੋਂ ਸਭ ਤੋਂ ਵੱਡੀ ਦੇਣ ਤੁਸੀਂ ਸੋਚਦੇ ਹੋ ਇੱਕ ਗਲਤਫਹਿਮੀ ਇਹਨੂੰ ਹੋ ਗਈ ਵੀ ਇੱਕ ਜੇ ਕੇਜਰੀਵਾਲ ਨੂੰ ਤੁਸੀਂ ਕਿਸੇ ਨੂੰ ਨੇ ਉਹ ਤੋਂ ਮਾਫੀ ਮੰਗਾ ਗਈ ਜਾਂ ਕੋਰਟ ਚ ਦੇ ਗਿਆ ਤੇਰਾ ਭਾਈ ਵਾਹ ਨਹੀਂ ਪਿਆ ਮੈਂ ਤਾਂ ਓਪਨ ਚੈਲੰਜ ਕੀਤਾ ਤੂੰ ਆਪਣੇ ਸਾਰੇ ਟੱਬਰ ਸਮੇਤ ਸੁਖਵੀਰ ਸਿੰਘ ਬਾਦਲ ਨੂੰ ਲੁਧਿਆਣੇ ਲਿਆ ਇਲੈਕਸ਼ਨ ਲੜਨ ਲੱਗ ਜੂ ਪਤਾ ਵੀ ਕਿਹਦੀ ਕਿਸਦੇ ਕੀ ਦਮ ਚ ਮੈਂ ਅਜ ਵੀ ਕਹਿੰਨਾ ਰਾਜਵਾਨੇ ਵਾਲਾ ਇਸ਼ੂ ਤੇ ਤੂੰ ਤੇ ਤੇਰਾ ਜੀਜਾ ਸਾਰੇ ਟੱਬਰ ਨੂੰ ਲੈ ਕੇ ਲੁਧਿਆਣੇ ਆ ਜਾ ਦੋ ਦੋ ਹੱਥ ਕਰ ਲਾਂਗੇ 24 ਦੀ ਵੈਕਸੀ ਇਹਨਾਂ ਦੀ ਬੋਖਲਾਹਟ ਉਦੋਂ ਹੀ ਪਤਾ ਲੱਗੂ ਨਾ ਬਿੱਟੂ ਜੀ ਬੋਖਲਾਹਟ ਨਜ਼ਰ ਆਉਂਦੀ ਹੈ ਅਕਾਲੀ ਦਲ ਦੇ ਲੀਡਰਾਂ ਦੀ ਪਹਿਲਾਂ ਹਰ ਸਿਮਰਤ ਬਾਦਲ ਨੇ ਤੁਹਾਡਾ ਨਾਮ ਸੰਸਦ ਦੇ ਵਿੱਚ ਲਿੱਤਾ ਫਿਰ ਬਿਰਸਾ ਸਿੰਘ ਬਲਟੋਆ ਹੁਣ ਵਿਕਰਮਜੀਤ ਸਿੰਘ ਮਜੀਠੀਆ ਕਿ ਵਾਰ-ਵਾਰ ਅਕਾਲੀ ਦਲ ਦੀ ਹਾਰ ਤੋਂ ਬਾਅਦ ਇਹ ਬੋਖਲਾਹਟ ਹੈ ਉਹਨਾਂ ਦੀ ਮੇਰਾ ਨਾਂ ਤਾਂ ਪਿਆਰਾ ਹੈ ਇਹਨਾਂ ਨੂੰ ਵੀ ਚੰਗਾ ਲੱਗਦਾ ਹੈ ਤੇ ਵਾਰ-ਵਾਰ ਮੂੰਹ ਇਹਨਾਂ ਮੂੰਹਾਂ ਤੇ ਇਹਨਾਂ ਦੇ ਆਉਂਦਾ ਹੈ ਤੇ ਇਸ ਕਰਕੇ ਮੈਨੂੰ ਤਾਂ ਖੁਸ਼ੀ ਹੁੰਦੀ ਆ ਬਈ ਬਿਲਕੁਲ ਜਦੋਂ ਮੇਰਾ ਨਾ ਲੈਂਦੇ ਇਹਨਾਂ ਦੇ ਹਿੱਕ ਚ ਤੀਰ ਵੱਜਿਆ ਹੁੰਦਾ ਉਹ ਐਨ ਚੀਕਾਂ ਨਿਕਲਦੀਆਂ ਬੀਬੀ ਦੀਆਂ ਨਿਕਲਦੀਆਂ ਪਾਰਲੀਮੈਂਟ ਹਜੇ ਕਿ ਬਿੱਟੂ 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 ਤਾਂ ਉਥੇ ਹੈ ਵੀ ਨਹੀਂ ਤਾਂ ਵੀ ਬਿੱਟੂ ਦਿਖਦਾ ਬੀਬੀ ਨੂੰ ਮਜੀਠੀਆ ਸਾਹਿਬ ਦੀ ਭੈਣ ਨੂੰ ਤੇ ਤੁਹਾਨੂੰ ਵੀ ਇਸ ਕਰਕੇ ਮੈਂ ਤਾਂ ਬਹੁਤ ਮੈਂ ਸਮਝਦਾ ਮੈਨੂੰ ਤਾਂ ਬੜੀ ਖੁਸ਼ੀ ਹੁੰਦੀ ਆ ਉਹ ਬਈ ਜਦੋਂ ਇਹਨਾਂ ਦੀ ਜਾਨ ਨਿਕਲਦੀ ਆ ਉਸ ਵੇਲੇ ਮੈਂ ਠੇਰ ਤਿਆਰ ਹੁੰਨਾ ਅਗਲੀ ਵਾਰੀ ਵੀ ਕੋਈ ਗੱਲ ਨਹੀਂ ਅਸੀਂ ਤਾਂ ਭਾਈ ਗੋਲੀਆਂ ਦਾ ਪ੍ਰਵਾਹ ਨਹੀਂ ਕੀਤੀ ਬੰਬਾਂ ਦੀ ਪ੍ਰਵਾਹ ਨਹੀਂ ਕੀਤੀ ਤੂੰ ਕੀ ਕਰੀਂਗਾ ਗਦਾਰ ਮਜੀਠੀਆ ਸਾਹਿਬ ਜਿਨੇ ਪੰਜਾਬ ਦੀ ਲਹਨਤਾਂ ਪੈਂਦੀਆਂ ਪੰਜਾਬ ਕੋਈ ਮੈਂ ਸਮਝਦਾ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਦੋਂ ਹੋਈ ਤੇ ਤੁਸੀਂ ਗੁਰੂ ਦੇ ਸਿੱਖ ਗੋਲੀਆਂ ਮਾਰ ਕੇ ਮਾਰੇ ਆ ਕੌਂਕੇ ਸਾਹਿਬ ਦੀ ਗੱਲ ਚੱਲਦੀ ਹੈ ਨਾ ਤੁਸੀਂ ਗੱਲ ਕੀਤੀ ਕੌਂਕੇ ਸਾਹਿਬ ਦੀ ਜਿਹੜੇ ਜਥੇਦਾਰ ਕੋਈ ਵੀ ਸਰਕਾਰ ਸੀ ਪਰ ਉਸ ਵੇਲੇ ਜਦੋਂ ਸਰਕਾਰ ਸੀ ਉਸ ਵੇਲੇ ਦੇ ਐਸਐਸਪੀ ਤੁਰੰਤ ਬਦਲੇ ਗਏ ਉਸ ਵੇਲੇ ਦੇ ਅਫਸਰ ਬਦਲੇ ਗਏ ਇਹ ਬਿਸ਼ਰਮਾ ਨੂੰ ਤਾਂ ਪੁੱਛੋ ਅੱਜ ਅੱਜ ਸਾਰੇ ਕੌਕੇ ਸਾਹਿਬ ਕੌਕੇ ਸਾਹਿਬ ਸੁੱਤੇ ਪਈ ਸੀ ਉਹਦਣ ਦੇ ਜਦੋਂ ਮੈਨੂੰ ਯਾਦ ਆ ਉਹ ਗੱਲ ਇਹ ਤਾਂ ਯੂਪੀ ਤੋਂ ਆਇਆ ਏ ਇਹਨੂੰ ਤਾਂ ਪਤਾ ਹੀ ਕੁਝ ਨਹੀਂ ਪੰਜਾਬ ਦਾ ਇਹ ਤਾਂ ਬਾਹਰ ਲਾਏ ਉਸ ਵੇਲੇ ਪ੍ਰਕਾਸ਼ ਸਿੰਘ ਬਾਦਲ ਤੇ ਤੋੜਾ ਸਾਹਿਬ ਇੱਥੇ ਆ ਕੇ ਰੈਸਟ ਹਾਊਸ 'ਚ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਇਹ ਗੱਲ ਕਿਹਾ ਸੀ ਵੀ ਅਸੀਂ ਜਦੋਂ ਸਾਨੂੰ ਮੌਕਾ ਮਿਲ ਗਿਆ ਅਸੀਂ ਇਨਸਾਫ ਦਿਵਾਵਾਂਗੇ ਅਸੀਂ ਉਹਨਾਂ ਦੀ ਲੜਾਈ ਲੜਾਂਗੇ ਭੋਗ ਜਦਣ ਸੀ ਉੱਥੇ ਇਹ ਕਹਿ ਕੇ ਗਏ ਤੇ ਪਰ ਜਦੋਂ 97 'ਚ ਸਰਕਾਰ ਬਣ ਗਈ ਜਦੋਂ ਅਰਸ਼ੀ ਸਾਹਿਬ ਇੱਕ ਕਾਮਰੇਡ ਐਮ.ਐਲ.ਏ ਸੀ ਇਹਨਾਂ ਦੀ ਪਾਰਟੀ ਦੇ ਨਹੀਂ ਸੀ ਅਰਸ਼ੀ ਸਾਹਿਬ ਨੇ ਵਿਧਾਨ ਸਭਾ 'ਚ ਕੁਐਸਚਨ ਕਰਕੇ ਇਹ ਗੱਲ ਪੁੱਛੀ ਮੁੱਖ ਮੰਤਰੀ ਸਾਹਿਬ ਤੁਸੀਂ ਤਾਂ ਮੁੱਲਾਪੁਰ ਦਾਖੇ ਤੋਂ ਕਿਲਾ ਰੈਪੁਰ ਤੋਂ ਉਦੋਂ ਹਲਕੇ ਦਾ ਨਾਂ ਸੀ ਉੱਥੋਂ ਤੁਸੀਂ ਐਮਐਲਏ ਬਣ ਕੇ ਆਏ ਹੋ ਇਹ ਗੱਲ ਕਹਿ ਕੇ ਆਏ ਹੋ ਤੇ ਅੱਜ ਉਸ ਵੇਲੇ ਜਿਹੜੀ ਰਿਪੋਰਟ ਅੱਜ ਦੱਬੀ ਅੱਜ ਮੈਂ ਹੈਰਾਨ ਆ ਐਸਜੀਪੀਸੀ ਕੀਦੀ ਆ ਐਸਜੀਪੀਸੀ ਮਤਲਬ ਅਕਾਲੀ ਦਲ ਅਕਾਲੀ ਦਲ ਐਸਜੀਪੀਸੀ ਅੱਜ ਪੁੱਛਦੀ ਕਿਉਂ ਨਹੀਂ ਅੱਜ ਦਰਬਾਰ ਸਾਹਿਬ ਇਹ ਤੁਸੀਂ ਉਹਨਾਂ ਦਾ ਭੋਗ ਪਾਇਆ ਤੇ ਉਸੇ ਦਰਬਾਰ ਸਾਹਿਬ ਸਖੀਰ ਸਿੰਘ ਬਾਦਲ ਮੱਥਾ ਟੇਕਣ ਆਉਂਦੇ ਆ। ਉਸੇ ਦਰਬਾਰ ਦਰਬਾਰ ਸਾਹਿਬ ਚ ਹਰਸਿਮਰਤ ਕੌਰ ਮੱਥਾ ਟੇਕਣ ਆਉਂਦੀ ਆ। ਉਹਦੇ ਮਜੀਠੀਆ ਸਾਹਿਬ ਆਉਂਦੇ ਨੇ। ਜਦੋਂ ਮੱਥਾ ਟੇਕ ਕੇ ਬਾਅਦ ਚੋਂ ਤੁਹਾਡੇ ਦਫ਼ਤਰ ਚ ਬਹਿੰਦੇ ਐ ਐਸਜੀਪੀਸੀ ਦੇ। ਤੁਸੀਂ ਤੁਹਾਡੇ ਕੀ ਆ? ਜੇ ਐਸਜੀਪੀਸੀ ਦੇ ਪ੍ਰਧਾਨ ਚ ਜਾਣ। ਜੇ ਕਾਲਤਕ ਸਾਹਿਬ ਦੇ ਜਥੇਦਾਰ ਚ ਹਿੰਮਤ ਆ। ਤਾਂ ਇਹਨਾਂ ਨੂੰ ਉੱਥੇ ਹੀ ਬੰਨੋ। ਜਿਵੇਂ ਕਾਲਤਕ ਸਾਹਿਬ ਦੇ ਜਥੇਦਾਰ ਨੇ ਬੰਨਿਆ ਸੀ। ਉਸ ਵੇਲੇ ਇਹਨਾਂ ਨੂੰ ਬੰਨੋ ਵੀ ਕੌਂਕੇ ਸਾਹਿਬ ਦੀ ਕਿਉਂ ਤੁਸੀਂ ਰਿਪੋਰਟ ਬੀਪੀ ਤਵਾੜੀ ਨੇ ਦੇਤੀ। ਕਿ ਤੁਸੀਂ ਤਿੰਨ ਵਾਰ ਮੁੱਖ ਮੰਤਰੀ ਰਹਲੇ ਤਿੰਨ ਵਾਰ ਮੁੱਖ ਮੰਤਰੀ ਤੇ ਕੀ ਕੀਤਾ ਤੁਸੀਂ ਅੱਜ ਹਾਂ ਤਾਂ ਦੱਸੋ ਬੰਵ ਬੰਵ ਕਰਦੇ ਫਿਰਦੇ ਹੋ ਤੁਹਾਡਾ ਹਾਲ ਤਾਂ ਦੇਖੋ ਤੁਸੀਂ ਕੀ ਕੀਤਾ ਹੈ ਬਿੱਟੇ ਜਿਸ ਲਈ ਹੋਇਆ ਇੱਕ ਹੋਰ ਸੁਣ ਲਓ ਇਹ ਇਹ ਜਿੰਨੇ ਇਹ ਜਿੰਨੇ ਲੁਟੇਰੇ ਆ ਕੱਲ ਹੀ ਗੱਲਾਂ ਦੱਸੀਆਂ ਖੋਲ ਕੇ ਇੱਕ ਬਹੁਤ ਵੱਡੇ ਮਾ ਵੱਡਾ ਉਹ ਕਹਿੰਦਾ ਜਿਹੜੇ ਵੀ ਗੁਰਦੁਆਰੇ ਚ ਚੜਾਵਾ ਚੜਦਾ ਸੀ 50 ਲੱਖ ਚੜਾਵਾ ਚੜਦਾ ਸੀ 57 ਲੱਖ ਕੁਦਰਤੀ ਉੱਥੇ ਕੋਈ ਗੁਰਦੁਆਰੇ 'ਚ ਵਿਵਾਦ ਆ ਗਿਆ ਜਿਹੜੇ ਵੀ ਮੈਂ ਕਹਿਣਾ ਰੋਪ ਪਾਉਣਾ ਮੈਂ ਜਿਹੜੇ ਵੀ ਐਸਸੀਪੀਸੀ ਸਾਹਿਬ ਦੇ ਗੁਰਦੁਆਰੇ ਆ ਜਦੋਂ ਕੋਈ ਉੱਥੇ ਰੌਲਾ ਪਿਆ ਜਾਂਦਾ ਰਸੀਵਰ ਲੱਗਦਾ ਉੱਥੇ ਤਹਿਸੀਲਦਾਰ ਲੱਗਦਾ ਜਾਂ ਹੋਰ ਕੋਈ ਲੱਗਦਾ ਤੇ ਉਦੋਂ ਚੜਾਵਾ ਜਿਹੜਾ ਉਹ ਦੁੱਗਣਾ ਹੋ ਜਾਂਦਾ ਇਹ ਨਹੀਂ ਮਤਲਬ ਵੀ ਉੱਥੇ ਮੱਥਾ ਟੇਕਣ ਵਾਲੇ ਦੁੱਗਣੇ ਆਉਣ ਲੱਗੇ ਨਹੀਂ ਜਿੱਥੇ 57 ਲੱਖ ਰੁਪਈਆ ਬਾਅਦ 'ਚ ਰਸੀਵਰ ਲਾਉਣ ਤੇ ਤਹਿਸੀਲਦਾਰ ਲਾਉਣ ਤੇ ਉੱਥੇ 57 ਲੱਖ ਆਇਆ ਉਦੋਂ ਪਿਛਲੇ ਮਹੀਨਿਆਂ ਚ ਕੁੱਲ 7 ਲੱਖ ਰੁਪਈਆ ਆਉਂਦਾ ਸੀ ਹਰ ਐਸਜੀਪੀਸੀ ਦੇ ਗੁਰਦੁਆਰਿਆਂ ਚੋਂ ਇਹਨਾਂ ਦੇ ਵਕੀਲਾਂ ਦੀਆਂ ਫੀਸਾਂ ਇਹਨਾਂ ਦੀਆਂ ਜਿਹੜੇ ਕਾਰੋਬਾਰ ਨੇ ਉਹ ਸਾਰੇ ਗੁਰਦੁਆਰਿਆਂ ਤੋਂ ਚੱਲਦੇ ਆ ਮੈਂ ਕਹਿੰਦਾ ਗੋਲਕ ਚੋਰਤ ਹੈ ਹੀ ਇਹ ਇਹ ਹਰ ਜਿਹੜਾ ਐਸਜੀਪੀਸੀ ਦਾ ਗੁਰਦੁਦਾਰਾ ਉਹ ਸਿੱਧੇ ਦਾ ਸਿੱਧਾ ਪੈਸਾ ਹੈ ਜਿਹੜਾ ਉਹ ਗੋਲਤ ਚੋਂ ਇਹਨਾਂ ਦੇ ਘਰੇ ਨੂੰ ਜਾਂਦਾ ਅੱਗੇ ਕਹਿੰਦੇ ਵੀ ਸੀ ਇੱਕ ਮਾਤਾ ਮੱਥਾ ਟੇਕਣ ਲੱਗੀ ਉਹ ਉਧਰੋਂ ਇਹ ਬਾਦਲ ਸਾਹਿਬ ਆ ਗਏ ਉਹ ਮਾਤਾ ਬੜੀ ਸਿਆਣੀ ਸੀ ਉਹਨੇ ਮੱਥਾ ਜਿਹੜਾ ਗੋਲਕ 'ਚ ਪਾਉਣਾ ਸੀ ਉਹਨੇ ਜਦੋਂ ਬਾਦਲ ਸਾਹਿਬ ਹੈ ਬਾਦਲ ਸਾਹਿਬ ਦੇ ਮੂਰੇ ਮੱਥਾ ਟੇਕਦਾ ਉਹ ਕਿਸੇ ਨੇ ਕਿਹਾ ਵੀ ਯਾਰ ਤੂੰ ਬਾਦਲ ਸਾਹਿਬ ਦੇ ਮੂਰੇ ਮੱਥਾ ਕਿਉਂ ਟੇਕਦਾ ਉਹ ਬੀਬੀ ਬੜੀ ਸਿਆਣੀ ਸੀ ਉਹ ਬੀਬੀ ਕਹਿੰਦੀ ਇਹ ਗੋਲਕ 'ਚੋਂ ਵੀ ਤਾਂ ਜਾਣਾ ਤਾਂ ਬਾਦਲ ਦੇ ਘਰੇ ਹੀ ਆ ਇੱਥੇ ਹੀ ਮੱਥਾ ਟੇਕ ਦੋ ਇਸ ਕਰਕੇ ਇਹ ਤੋਂ ਉਹ ਲੋਕ ਨੇ ਤਾਂ ਹੀ ਅੱਜ ਇਹ ਇਹਨਾਂ ਦਾ ਹਾਲ ਆ ਮੈਂ ਬਾਰ-ਬਾਰ ਇਹ ਗੱਲ ਕਹਿਣਾ ਭਈ ਜੋ ਮਜੀਠਿਆ ਸਾਹਿਬ ਜੇ ਤੁਸੀਂ ਜੈਸੀ ਬੋਲਬਾਣੀ ਰੱਖੋਗੇ ਮੈਂ ਪਹਿਲ ਕਦੇ ਕਰਦਾ ਨਹੀਂ ਨਾ ਮੈਂ ਕੀਤੀ ਅਜ ਤੱਕ ਜੇ ਤੁਸੀਂ ਤੁਸੀਂ ਤਾਂ ਦੇਖਿਆ ਹੀ ਨਹੀਂ ਪੰਜਾਬੀਆਂ ਨੂੰ ਤੁਸੀਂ ਤਾਂ ਬਾਹਰ ਲਏ ਹੋ ਇਹ ਤੁਸੀਂ ਬਾਹਰ ਲੇ ਤੇ ਕੇਜਰੀਵਾਲ ਵੀ ਬਾਹਰ ਲਾਸੀ ਜਿੰਨਾ ਪੰਗਾ ਤੁਸੀਂ ਪਾ ਲਿਆ ਮੇਰਾ ਤੁਹਾਡੇ ਗਿੱਚੀ ਨੂੰ ਹੱਥ ਜਿੱਦਣ ਪੈ ਗਿਆ ਨਾ ਜਿੱਦਣ ਮੇਰੀ ਵਾਰੀ ਆ ਗਈ ਤਾਂ ਉਸ ਦਿਨ ਦਾ ਸੋਚੋ ਥੋੜਾ ਬਣੂਗਾ ਕੀ ਮਜੀਠੀਆ ਸਾਹਿਬ ਇਹ ਸੋਚ ਲਓ ਇੱਕ ਤੁਸੀਂ ਚੈਲੰਜ ਕੀਤਾ ਕਿ ਤੁਸੀਂ ਕਹਿੰਦੇ 2024 ਦੀ ਇਲੈਕਸ਼ਨ ਆਰਪਾਰਟ ਦੀ ਲੜਾਈ ਲੜਨੀ ਹੈ ਤੁਸੀਂ ਕਹਿ ਰਹੇ ਹੋ ਕਿ ਲੁਧਿਆਣੇ ਆ ਕੇ ਇਹ ਇਹ ਨੂੰ ਨਹੀਂ ਚੱਲੇ ਇਹਦੇ ਜੀਜੇ ਨੂੰ ਕੀਤਾ ਜਿਨ੍ਹਾਂ ਨੂੰ ਵੀ ਕੀਤਾ ਜੇ ਉਹ ਕਹਿਣ ਕਿ ਹਾਂ ਵੀ ਤੁਸੀਂ ਸਾਡੀ ਸੀਟ ਤੇ ਆ ਕੇ ਲੜੋ ਅਸੀਂ ਲੁਧਿਆਣੇ ਕਿਹਾ ਜੇ ਤੁਹਾਡੇ ਦਮ ਹੈ ਤਾਂ ਤੁਸੀਂ ਉੱਥੇ ਆ ਕੇ ਲੜੋ ਤੇ ਮੇਰੇ ਨਾਲ ਗੱਲ ਤਾਂ ਉਹ ਕਰਦੇ ਆ ਨਾ ਰਾਜੂ ਇਹਨੇ ਛਡਾਉਣ ਦੀ ਮੈਂ ਤਾਂ ਮੈਂ ਉਹਨਾਂ ਦੇ ਖਿਲਾਫ ਤਾਂ ਕੋਈ ਗੱਲ ਕਰ ਚ ਕੀਤੀ ਨਹੀਂ ਉਹ ਲੜਾਈ ਤਾਂ ਉਹ ਮੇਰੇ ਨਾਲ ਲੜਦੇ ਆ ਇਸ ਕਰਕੇ ਮੈਂ ਤਾਂ ਉਦੋਂ ਵੀ ਚਲਾ ਗਿਆ ਸੀ ਲਾਲੇ ਭਗਵਨ ਉਹਨਾਂ ਵੀ ਲੜਨ ਚਲਾ ਗਿਆ ਸੀ ਮੈਨੂੰ ਕੀ ਆ ਜਾਂ ਤਾਂ ਮੈਂ ਗਿਆ ਨਾ ਹੋਮਾ ਮੈਨੂੰ ਪਾਰਟੀ ਦੇ ਹੁਕਮ ਕਰਤੇ ਮੈਂ ਜਲਾਵਾ ਚਲਾ ਗਿਆ ਇਸ ਕਰਕੇ ਮੈਂ ਤਾਂ ਆਪਣੀ ਆਪਣੀ ਸੀਟ ਤੇ ਮੈਂ ਕਹਿ ਰਿਹਾ ਵੀ ਇੱਥੇ ਆਵੇ ਜੇ ਜੇ ਦਾਮਾ ਨਾ ਇੱਥੇ ਜਿਹੜਾ ਕਹਿੰਦੇ ਆ ਇਹਦੇ ਲੋਕ ਇੱਥੇ ਦੇ ਦੱਸਣਗੇ ਲੁਧਿਆਣੇ ਵਾਲੇ ਵੀ ਕਿਹਦੇ ਨਾਲ ਨੇ ਲੋਕ ਧੰਨਵਾਦ ਇੱਕ ਇੱਕ ਗੱਲ ਹੋਰ ਕਰਨੀ ਆ ਅਜੇ ਤਾਂ ਤੁਸੀਂ ਮੁਕਾਈ ਦਿੱਤੀ ਪੁੱਲ ਦੀ ਗੱਲ ਕਿਉਂ ਨਹੀਂ ਕਰਦੇ ਹਾਂਜੀ ਚਲੋ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ